Happy birthday.
Fateh, happy birthday ਕਰੋ, ਹੈਪੀ ਬਰਥਡੇ, ਹੈਪੀ ਬਰਥਡੇ ਕਰੋ।
Birthday.
ਹਾਂਜੀ, ਸਤਿ ਸ਼੍ਰੀ ਅਕਾਲ, welcome. ਕੀ ਹਾਲ ਚਾਲ, ਕਿਵੇਂ ਹੋ ਸਾਰੇ? ਠੀਕ ਠਾਕ, ਵਧੀਆ। ਤੇ ਅਸੀਂ ਜਾ ਰਹੇ ਹਾਂ ਹਰਫਤਿਹ ਦੀ ਮੈਡੀਸਨ ਲੈਣ ਵਾਸਤੇ ਹਸਪੀਟਲ। ਟਾਈਮ ਹੋ ਚੁੱਕਾ ਵਾ 10 11 ਵਜੇ ਦਾ। ਤੇ ਰਾਤੀ ਚੱਲੇ, ਰਾਤੀ ਫਿਰ ਉਹ ਥੋੜਾ ਲੇਟ ਹੋ ਗਏ। ਇੱਧਰ ਹਰਫਤਿਹ ਸਿੰਘ ਡੈਡੀ ਬੈਠਾ। ਤੇ ਹੁਣ ਪਹਿਲਾਂ ਆਪਾਂ ਜਾਂਦੇ, ਪਹਿਲਾਂ ਜਾਈਦਾ ਸੀ ਸ਼ਾਸਤਰੀ ਨਗਰ ਦੇ ਬੈਕ ਸਾਈਡ, ਕਿਉਂਕਿ ਉੱਥੇ ਡਾਕਟਰ ਸਾਹਿਬ ਬਹਿੰਦੇ ਸੀ ਪਹਿਲਾਂ। ਤੇ ਹੁਣ ਉਹਨਾਂ ਨੇ ਆਪਣਾ ਹਸਪੀਟਲ ਪਾ ਲਿਆ ਕਾਦੀਆਂ ਰੋਡ ਤੇ। ਤੇ ਹੁਣ ਆਪਾਂ ਉੱਥੇ ਚੱਲਦੇ ਹਾਂ। ਕੱਲ ਆਪਾਂ ਗਏ ਤੇ ਉਹ ਪਤਾ ਲੱਗਾ ਹਸਪੀਟਲ ਉਹਨਾਂ ਪਾ ਲਿਆ ਉਧਰਲੀ ਸਾਈਡ, ਹੁਣ ਘਰੇ ਨਹੀਂ ਮਿਲਦੇ। ਤੇ ਹੁਣ ਫਿਰ ਉੱਥੇ ਜਾਵਾਂਗੇ ਹਸਪੀਟਲ। ਕਾਦੀਆਂ ਵਾਲੀ ਚੁੰਗੀ ਤੇ ਆਪਾਂ ਆ ਗਏ ਹਾਂ। ਚਲੋ ਕਾਦੀਆਂ ਰੋਡ ਤੇ ਜਾਣਾ। ਇੱਧਰ ਆਪਣਾ ਪਿੰਡ ਸੀ, ਸਿੱਧਾ ਅੱਗੇ ਜਲੰਧਰ ਰੋਡ ਤੇ। ਤੇ ਹੁਣ ਇੱਧਰ ਨੂੰ ਮੁੜਦਾ ਆਪਾਂ। ਲੱਭਦਾ ਨਹੀਂ ਪਿਆ ਹੋਵੇ, ਸਾਹਮਣੇ ਬੋਰਡ ਲੱਗਾ ਡਾਕਟਰ ਸਾਹਿਬ, ਡਾਕਟਰ HP Singh. ਲੈ ਵੀ ਮੇਰਾ ਪੁੱਤ ਦਵਾਈ ਲੈ ਕੇ ਆ ਗਿਆ। ਗਏ ਸੀ ਆਪਾਂ, ਡਾਕਟਰ ਸਾਹਿਬ ਮਿਲ ਗਏ, ਦਵਾਈ ਦੇ ਦਿੱਤੀ ਹੈ ਇਹਨੂੰ। ਹੁਣ ਮਿਠਾਈ ਖਾ ਲਓ, ਹੁਣ ਮਿਠਾਈ ਖਾ ਲਓ। ਕੀ ਹੋਇਆ?
ਕਹਿੰਦਾ ਮੈਨੂੰ ਦੋ, ਤਾਂ ਕਹਿਣ ਡਿਆ ਈ।
ਡੱਬਾ ਚੁੱਕ ਲੈਂਦੇ ਅੱਗੇ, ਫਿਰ ਉਹ ਆਵਾਜ਼ਾਂ ਮਾਰਦਾ। ਜ਼ਿਆਦਾ ਮਿੱਠਾ ਨਾ ਦੇ ਉਹਨੂੰ। ਆਪਣੀ ਆ ਗਈ ਚਾਹ, ਆਪਣੀ ਆ ਗਈ ਚਾਹ ਤੇ ਨਾਲ ਆ ਗਈ ਅੰਬ ਦੇ ਅਚਾਰ ਨਾਲ ਰੋਟੀ। ਆ ਵੇਖੋ, ਕਰੋ ਚੈੱਕ, ਫਸਟ ਕਲਾਸ, ਵਧੀਆ। ਰੋਟੀ ਥੋੜੀ ਸੜ ਗਈ, ਕੋਈ ਗੱਲ ਨਹੀਂ।
ਠੰਡੀ ਹੋ ਗਈ ਨਾਲੇ।
ਆ ਮੇਰਾ ਗੁੱਗੂ ਕੀ ਕਰਦਾ ਇੰਦਾ?
ਰੱਖ ਦਈਏ।
ਆ ਮੂੰਹ ਨੂੰ ਵੀ ਲਾਇਆ ਇਹਨੇ ਇੱਥੇ।
ਦਵਾਈ ਲੱਗੀ ਜੇ ਪਿੰਕ ਪਿੰਕ।
ਪਿੰਕ ਜੀ, ਲਾਲ ਜੀ ਦਵਾਈ ਉਹ।
ਉਹ ਦਵਾਈ ਪਿੰਕ ਜੀ, ਉਹਦੇ ਨਾਲ ਇਹਦੇ ਲਾਲ ਹੋ ਗਿਆ ਲਿਪਸ ਜੇ।
ਅੱਛਾ।
ਹੋਣੀ ਵੀ ਦਵਾਈ ਵਿਚਾਰੇ ਨੂੰ ਖਾਂਦਾ ਹੀ ਨਹੀਂ।
ਲਓ ਜੀ, ਚਾਹ ਪਾਣੀ ਆਪਾਂ ਪੀ ਲਿਆ ਤੇ ਥੋੜਾ ਕੰਮ ਗਿਆ ਸੀ ਮੈਂ ਸ਼ਹਿਰ ਤੇ ਹੁਣੇ ਮੈਂ ਆਇਆ। ਤੇ ਮੰਮੀ ਨੂੰ ਵਧਾਈ ਨਹੀਂ ਦਿੱਤੀ ਬਰਥਡੇ ਦੀ, ਮੰਮੀ ਦਾ ਬਰਥਡੇ ਸਵੇਰੇ। ਬਰਥਡੇ ਦੀਆਂ ਵਧਾਈਆਂ ਫਿਰ। ਇੱਧਰ ਤੇ ਆਓ, ਕਿੱਧਰ ਚੱਲੇ? ਲੈ ਦੱਸ, ਮੈਂ ਤੇ ਫਤਿਹ ਵਧਾਈਆਂ ਦੇਣ ਡਏ ਆ ਅਸੀਂ ਦੋਵੇਂ ਜਾਣੇ। ਕਿਉਂ ਫਤਿਹ, ਕਿਆ ਆਪਾਂ ਵਧਾਈਆਂ ਦੇਣ ਡਏ ਦੋਵੇਂ ਜਾਣੇ?
ਲਿਆ ਦੋ।
ਹੈਂ?
ਕੋਈ ਗਿਫਟ ਲਿਆ ਦੋ ਮੈਨੂੰ।
ਲੈ, ਕੀ ਕਹਿਣ ਡਈ ਮੰਮੀ?
ਪਿਓ ਪੁੱਤ ਦੋਵੇਂ ਲੈ ਕੇ ਦੋ ਮੈਨੂੰ ਗਿਫਟ।
ਕਹਿੰਦੇ ਗਿਫਟ ਲਾ ਕੇ ਦੋ। ਫਤਿਹ ਕਹਿੰਦੇ ਗਿਫਟ ਲਾ ਕੇ ਦੋ, ਗਿਫਟ। ਦੱਸ ਕੀ ਕਰੀਏ ਫਿਰ? ਹਾਲ ਹਾਲ ਤਾਂ ਸੁੱਟੋ ਗੱਲ। ਕੀ ਕਰੀਏ ਫਿਰ ਦੱਸੋ? ਇੱਦਾਂ ਕਰਦੇ, ਕੇਕ ਲੈ ਆਉਂਦੇ ਇੱਕ, 12-1 ਵਜੇ ਕੱਟ ਦਾਂਗੇ, ਬਸ ਹੋ ਗਿਆ ਗਿਫਟ। ਡਨ ਡਨ ਹੋ ਗਈ ਗੱਲ, ਡਨ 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 ਹੋ ਗਈ। ਕਹਿੰਦਾ ਡਨ ਹੋ ਗਈ ਗੱਲ, ਹੋ ਗਈ ਨਾ ਡਨ? ਤੇ ਡਨ ਹੋ ਗਈ ਗੱਲ। ਕੇਕ ਲੈ ਆਈਏ ਫਿਰ ਫਤਿਹ, ਚੱਲ ਕੇਕ ਲੈ ਆਉਂਦੇ ਆ। ਲੈ ਵੀ ਆਪਾਂ ਆਏ ਹੁਣ ਬੇਕਰੀ 'ਚ, ਹੁਣ ਇੱਥੇ ਵੇਖਦੇ ਆ ਕੋਈ ਖਾਣ ਵਾਸਤੇ ਕੇਕ ਤਿਆਰ ਕਰਾ ਲਈਏ ਤੇ ਉਸ ਤੋਂ ਬਾਅਦ ਫਿਰ ਚੱਲਦੇ ਆ। ਇੱਧਰ ਮੈਡਮ ਸਾਹਿਬ ਪੜ੍ਹਨ ਡਏ ਕੁਛ, ਕੀ ਆਰਡਰ ਕਰਨਾ ਹੈਂ? ਫਤਿਹ ਸੁੱਤਾ ਹੈਂ? ਠੀਕ ਆ।
ਕੀ ਕਹਿਣਾ, ਮੇਰਾ ਹਾਸਾ ਕਢਾਈ ਜਾਂਦੇ ਜੇ ਹੁਣ।
ਆਨੇ ਅਸੀਂ ਜਾਣ ਡਈ, ਜਿਹੜਾ ਆਰਡਰ ਕਰਨਾ ਕਰੋ। ਆਰਡਰ ਤੇ ਕਰਤਾ ਬੜੇ ਚਿਰ ਦਾ। ਹੈਂ, ਅਜੇ ਵੀ ਆ। ਹੈਂ? ਫਤਿਹ, ਉਹ ਮੇਰਾ ਗੁੱਗੂ। ਹਾਂਜੀ।
ਆ ਚੀਚੀ ਚੀਚੀ ਪਿਊ ਯੂ.
ਫਤਿਹ ਸਿੰਘ ਉੱਠ ਗਿਆ। ਅੱਜ ਗੱਲ ਬੜੀ ਲਾਲ ਹੋਈ ਇੱਧਰ ਵਾਲੀ। ਹੈਂ?
ਸਕੂਲੋਂ ਪਰੇਡ ਹੋਈ।
ਸਕੂਲ
ਪਰੇਡ, ਸਕੂਲ ਤੋਂ ਪਰੇਡ।
ਮੰਮੀ ਵੇਲਾ ਕੀ ਕਹਿੰਦੀ, ਕਹਿੰਦੀ ਸਕੂਲੋਂ ਪਰੇਡ ਹੋਈ ਫਤਿਹ ਦੀ। ਹੈਂ ਫਤਿਹ?
ਮੈਂ ਸੁੱਟ ਕੇ ਵੀ ਸੌਂ।
ਲੈ ਜਾ ਕੋਲੀ ਆ, ਵਧੀਆ ਕੋਲੀ, ਫਸਟ ਕਲਾਸ। ਨੀਂਦ ਨਹੀਂ ਆਈ ਪੁੱਤ ਨੂੰ? ਟਾਈਮ ਵੇਖੋ ਕਿੰਨਾ ਹੋ ਗਿਆ, ਅੱਖਾਂ ਮਲਣ ਡਿਆ, 11:30 ਹੋ ਗਏ ਆ। ਤੇ ਫਤਿਹ, ਫਤਿਹ, ਅਜੇ ਨਾ ਅੱਧਾ ਘੰਟਾ ਰੁਕ ਜਾ, ਕੇਕ ਕੱਟ ਕੇ ਫੇਰ ਹੀ ਸੌਂਦੇ ਆ।
ਸੌਂ ਜੋ।
ਹਾਏ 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 ਹਾਏ, ਕੇਕ ਕੱਟ ਲਿਆ, ਹੈਪੀ ਬਰਥਡੇ ਕਰੀਏ, ਹੈਪੀ ਬਰਥਡੇ, ਹੈਪੀ ਬਰਥਡੇ ਕਰੀਏ, ਹੈਂ, ਹੈਪੀ ਬਰਥਡੇ ਕਰੀਏ, ਹੈਪੀ। ਇੱਦਾਂ ਕਰਨ ਡਿਆ, ਨਾ ਸੌਣ ਡਿਆ, ਨਾ ਲੰਮੇ ਪੈਣ ਡਿਆ, ਨਾ ਕੁਛ ਕਰਨ ਡਿਆ। ਸਾਨੂੰ ਇਹਨੇ ਜਗਾਇਆ। ਪੁੱਤ ਸੌਂ ਜੋ, ਟਾਈਮ ਵੇਖੋ ਕਿੰਨਾ ਕਿੰਨਾ ਹਨੇਰਾ ਹੋ ਗਿਆ ਵੇਖੋ।
ਮੈਂ ਸੌਣ ਬਾਂਹ
ਦੁੱਧ ਅਜੇ ਹੁਣੇ ਪਿਆ ਇਹਨੂੰ, ਹੁਣੇ ਪਿਆ ਦੁੱਧ ਬਸ।
ਓਏ ਨਹੀਂ ਸੋਣਾ ਆਂਦਾ ਮੈਂ ਕੀ
ਕੀ ਕਹਿੰਦਾ? ਚੁੱਕ
ਆਹ ਵੇਖੀ ਵੇਖੀ ਆਹ।
ਆਂਦਾ, ਚੁੱਕੋ ਚੁੱਕੋ। ਚੱਲ ਚੁੱਕ ਲਾ, ਕੋਈ ਗੱਲ।
ਅੰਮਾ ਕਹਿੰਦੇ ਅੰਮਾ।
ਅੱਗੇ ਤੇ ਐ ਕੋਲੇ ਸੌਂ ਜਾਂਦਾ ਵਾ 10:30, ਕਿਸੇ ਵੇਲੇ 11 ਵੱਜ ਜਾਂਦੇ, ਕਿਸੇ ਵੇਲੇ 11:30, ਕਿਸੇ ਵੇਲੇ 1-1 ਵੀ ਵਜਾ ਦਿੰਦਾ ਸੌਣ ਲੱਗਿਆ ਇਹ। ਆ ਟੀਵੀ ਇਹਦਾ ਹੁਣੇ ਕੀਤਾ ਬੰਦ ਵੈਸੇ ਇਹਨੇ। ਫਤਿਹ, ਇਦਾਂ ਨਹੀਂ ਕਰੀਦਾ ਪੁੱਤ।
ਥੋੜੇ ਉਹ ਵਾਲਾ।
ਓਏ, ਕੀ ਗੱਲ, ਨੀਂਦ ਨਹੀਂ ਆਉਂਦੀ ਅੱਜ? ਅੱਜ ਫਿਰ ਲਾ ਤੇ ਹੱਥ ਘੋੜੇ ਜੇ, ਪਤਾ ਵੀ ਨਹੀਂ ਸੁਤਰਾ ਆਉਣ ਡਿਆ ਕੰਮ। ਸੌਂ ਜਾ ਚੁੱਪ ਕਰਕੇ ਹੁਣ। ਨਹੀਂ ਸੌਣਾ? ਸੌਂ ਜਾ ਪੁੱਤ, ਸੌਂ ਜਾ। ਸੋਈਆਂ ਕਰ ਲੋ, ਸੋਈਆਂ ਕਰ ਲੋ ਮੇਰਾ ਬਾਊ। ਕਿੰਨੇ ਖਿਡੌਣੇ ਭੁੰਜੇ ਸੁੱਟੇ ਆ ਵੇਖੋ, ਤਾਂ ਵੀ ਇਹਨੂੰ ਸਮਝ ਆਉਣ ਡਈ। ਆ ਸੌਣ ਦੇ ਦਿਨੇ ਸੁੱਤਾ ਅੱਜ ਭਲਾ ਇਹ?
ਥੋੜਾ ਟਾਈਮ ਸੁੱਤਾ।
ਹੈਂ, ਨੀਂਦ ਨਹੀਂ ਆਉਂਦੀ ਅੱਜ ਇਹਨੂੰ।
ਵਾਹ, ਕਹਿੰਦਾ ਮੈਂ ਪਤਾ ਮੰਮਾ ਦਾ ਬਰਥਡੇ ਅੱਜ, ਵਿਸ਼ ਨਹੀਂ ਕਰਨਾ।
ਵਿਸ਼ ਕਰਨ ਤੇ ਡਿਆ, ਹਾਂ ਵਿਸ਼ ਹੀ ਕਰਨ ਡਿਆ ਤੈਨੂੰ ਕਿ ਹਾਂ ਵਿਸ਼ ਹੀ ਸਮਝ ਲੈ, ਵਿਸ਼ ਕਰਨ ਡਿਆ ਤੈਨੂੰ।
ਮੂੰਹ ਬਣਾਉਂਦਾ ਗੁੱਸੇ ਵਾਲਾ। ਮਾਈਆਂ ਵਰਗਾ ਮੂੰਹ।
ਲੈ ਵੀ ਦੋਸਤੋ, ਵਧਾਈਆਂ ਫਿਰ। 12 ਵੱਜ ਚੁੱਕੇ ਆ ਤੇ ਕੱਟੀਏ ਫਿਰ ਕੇਕ। ਇਹ ਵੀ ਨਹੀਂ ਸੁੱਤਾ ਅਜੇ।
ਇਹ ਕਹਿੰਦਾ ਅੱਜ ਕੇਕ ਇਹਨਾਂ ਨੇ ਕੱਟਣਾ।
ਆ ਕੇਕ ਮੈਂ ਲਿਆਂਦਾ, ਕਰੋ ਚੈੱਕ। ਖੋਲੋ ਇਹਨੂੰ ਯਾਰ। ਆ ਪੁੱਤ, ਆ ਵੇਖੋ, ਆ ਵੇਖੋ ਫਤਿਹ, ਆ ਵੇਖੋ, ਆ ਵੇਖੋ। ਧਿਆਨ ਨਾਲ, ਧਿਆਨ ਨਾਲ, ਉਹ ਖਿਲਾਰਤਾ, ਖਿਲਾਰਤਾ। ਆਹ ਵੇਖੋ ਫਤਿਹ, ਵੇਖੋ, ਵੇਖੋ ਸਹੀ। ਕੱਢ ਦੋ, ਕੱਢ ਦੋ, ਬਾਹਰ ਕੱਢ ਦੋ। ਇਧਰੋਂ ਖੋਲ ਦੋ, ਇਧਰੋਂ, ਇਧਰੋਂ, ਇਧਰੋਂ ਵੀ। ਪਿਆਰ ਨਾਲ, ਪਿਆਰ ਨਾਲ। ਆਈ ਵਾਹ, ਲੈ ਵੀ ਉਹ ਵੇਖੀ, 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 ਹੁਣ ਲੱਤਾਂ ਉਹਨੇ ਕਰ ਦੇਣਾ ਇੱਧਰ। ਆਹ ਚੁੱਕ ਦੇਣਾ। ਹਾਂ, ਦੂਜਾ ਚੁੱਕ ਦੇਣਾ। ਉਹ ਲੈ ਫਤਿਹ, ਆ ਵੇਖੋ ਫਤਿਹ, ਕਿੰਨਾ ਸੋਹਣਾ ਕੇਕ ਆਇਆ ਫਤਿਹ ਵਾਸਤੇ।
ਉਹਨੂੰ ਨੀ ਫਿਕਰ
ਹੈਂ ਤੇ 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 ਤੇ
ਐ ਨੂੰ ਨੀ ਫਿਕਰ।
ਇਹ ਕੈਂਡਲ ਨਿੱਕੀਆਂ ਵੀ ਦਿੱਤੀਆਂ, ਵੱਡੀਆਂ ਵੀ ਦਿੱਤੀਆਂ। ਇੱਕ ਡੱਬੀ ਨਿੱਕੀ ਜਿਹੀ ਪਈ ਵਿੱਚ ਲੈਂਦੀ। ਚਲ ਆਹੋ ਹੀ ਲਾ, ਇੱਕੋ ਹੀ ਲਾ ਲਓ।
ਪੱਖਾ ਬੰਦ ਕਰ।
ਅੱਖਾਂ ਬੰਦ ਕਰ। ਇੱਧਰ ਨੂੰ ਲਾ ਲਓ, ਇੱਧਰ ਨੂੰ। ਚਲੋ ਵੀ ਫਤਿਹ, ਕੱਟੋ ਕੇਕ ਪੁੱਤ। ਤੇ ਵਧਾਈਆਂ ਤੁਹਾਨੂੰ। ਤੇ ਤੁਹਾਨੂੰ ਇੱਕ ਗੱਲ ਹੋਰ, ਤੁਹਾਨੂੰ ਗਿਫਟ ਮਿਲੂਗਾ ਕੱਲ ਨੂੰ, ਅੱਜ ਗਿਫਟ ਦਾ ਨਹੀਂ ਹੈ ਹਨਾ ਫਤਿਹ? ਗਿਫਟ ਮਿਲੂਗਾ ਕੱਲ ਹੈ।
ਕੱਲ ਉਦਾਂ ਨਾ ਬਰਥਡੇ ਤੇ ਕੱਲ ਲੱਗਦਾ।
12 ਵੱਜ ਗਏ, ਦਿਨ ਚੜ ਗਿਆ ਬਸ। ਵੱਡੇ ਮਿਲੂਗਾ, ਗਿਫਟ ਮਿਲੂਗਾ ਕੱਲ। ਆ ਲਾਓ। ਮੋਮਬੱਤੀਆਂ ਨਿੱਕੀਆਂ ਲਿਆਂਦੀਆਂ, ਉਹ ਨੀ ਬਾਲੀਆਂ।
ਉਹ ਭਾਵੇਂ ਰਹਿਣ ਦੋ।
ਚਲੋ ਉਹ ਲਾ ਲਓ। ਆ ਹੱਥ ਵੱਜ ਜਾਣੀ ਉਹ ਕਰਨਾ।
ਉਹ ਦੀਵਾਲੀ ਤੇ ਜਗਾ ਲਾਂਗੇ।
ਚਲੋ ਲਾਓ ਫਿਰ।
Happy birthday,
ਓ Fateh, happy birthday ਕਰੋ, ਹੈਪੀ ਬਰਥਡੇ, ਹੈਪੀ ਬਰਥਡੇ ਕਰੋ।
happy birthday.
ਚਲੋ ਕਰੋ ਫਤਿਹ, 1 2 1 2 3।
Happy birthday to you.
ਨਹੀਂ ਨਹੀਂ, 1 ਔਰ ਰੁਕ ਜਾ, ਲੈ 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 ਲੈ। ਵਾਹ ਆ ਵਾਹ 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 ਵਾਹ। ਉਹ ਨਹੀਂ ਨਹੀਂ ਨਹੀਂ, ਆਵੇ ਖਾ ਖਾ। ਹਾਂ, ਬਾਤ ਫੜ, ਇਹ ਤੂੰ ਹੀ ਕਰਨਾ।
ਡਰਨ ਡਿਆ ਈ।
ਚਲੋ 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 ਫਤਿਹ, ਚਲੋ ਫੜੋ ਫੜੋ ਫੜੋ। ਓਏ ਓਏ ਓਏ, Happy birthday to you, to you, to.
To you. You.
ਉਹ ਬਸ ਬਸ, ਬੰਦ ਹੋ ਗਿਆ, ਬੰਦ ਹੋ ਗਿਆ, ਬੰਦ ਹੋ ਗਿਆ, ਬੰਦ ਹੋ ਗਿਆ। ਫਤਿਹ, ਫਾਈਨਲ। ਚਲੋ ਲੈ ਵੀ, ਵਧਾਈਆਂ ਤੈਨੂੰ ਤੇ ਤੇਰੇ ਬਰਥਡੇ ਦੀਆਂ। ਆਓ ਜੀ, ਖਾ ਲਈ ਚੀਚੀ। ਆ ਕਰੋ, ਆ ਕਰੋ, ਆ ਕਰੋ। ਇਹ ਆ ਇਹ ਆ ਆ ਨੀ ਮੇਰਾ ਬੱਬੂ। ਲਿਆਓ ਪਲਾ, ਕੌਲੀ ਚ ਪਾ ਕੇ ਲਿਆਓ ਥੋੜਾ ਥੋੜਾ। ਇੱਕ ਮਿੰਟ, ਇੱਕ ਮਿੰਟ। ਏਦਾਂ ਕੱਟ ਕੇ ਏਦਾਂ ਲਿਆਓ। ਬਟਰ ਸਕੌਚ ਉਧਰ ਹੀ ਵੱਡੇ ਵਾਲਾ ਲੱਗਾ ਪਿਆ, ਉਧਰ ਵੱਡੇ ਮਨਾ ਲਿਆ ਉਹਨਾਂ ਨੇ, ਉਹ ਵੇਖੋ ਫਸਟ ਕਲਾਸ ਵਧੀਆ ਮਨਾ ਲਿਆ ਵੱਡੇ, ਤੇ ਇੱਧਰ ਵੱਡੇ ਆਪਾਂ ਵੀ ਮਨਾ ਲਿਆ। ਕਿਉਂ ਫਤਿਹ, ਮਨਾ ਲਿਆ? ਕਿਉਂ ਛੋਈਏ ਨਹੀਂ? ਲਿਆ ਦੋ ਫਿਰ ਥੋੜਾ, ਲਿਆ ਦੋ ਯਾਰ ਕੱਟ ਕੇ, ਥੋੜਾ ਕੱਟ ਕੇ ਲਿਆ ਦੋ ਥੋੜਾ ਜਿਹਾ। ਤੇ ਉਹ ਬਕ ਬਕਾ ਜਿਹਾ ਨਾ ਕੰਮ, ਬਕ ਬਕਾ ਫਤਿਹ। ਚਲੋ ਵੀ ਇੱਕ ਵਾਰੀ ਫਿਰ ਵਧਾਈਆਂ ਤੈਨੂੰ ਭਾਈ, ਮੇਰੇ ਵੱਲੋਂ ਖਾਸ ਕਰਕੇ। ਗੁਰੂ ਰਾਮਦਾਸ ਮਿਹਰ ਕਰੇ ਸੱਚੇ ਪਾਤਸ਼ਾਹ। ਚਲੋ ਵੀ ਲਾ ਦੋ, ਲਾ ਦੋ, ਲਾ ਦੋ। ਹੋ ਹੋ, ਗਮੀ ਲੱਗੀ, ਗਮੀ ਲੱਗੀ, ਗਮੀ ਲੱਗੀ ਮੇਰੇ ਬਾਊ ਨੂੰ। ਤੇ ਕਹਿਣ ਡਿਆ ਕੌਲੀਆਂ ਲਿਆਓ, ਕੌਲੀਆਂ ਲਿਆਓ, ਕੌਲੀਆਂ ਨਾ ਫਤਿਹ, ਕਿ ਕੌਲੀਆਂ ਲਿਆਓ,
ਤਾਂ ਹੀ ਪੈਰ ਚੁੱਕਿਆ ਤਾਂ ਹੁਣ ਕਿ ਮਾਰੂੰਗਾ, ਲੈ ਕੇ ਆਓ ਕੋਈ।
ਕਿ ਕੌਲੀਆਂ ਲਿਆਓ। ਅੱਜ ਮੈਂ ਨਾ ਹੈਰਾਨ ਹੈ, ਟਾਈਮ ਇੰਨਾ ਹੋ ਗਿਆ, ਸੌਣ ਨਹੀਂ ਡਿਆ। ਪੁੱਤ ਸੌਂ ਜਾਓ ਹੁਣ, 12 ਤੋਂ ਉੱਪਰ ਹੋ ਗਿਆ ਟਾਈਮ। ਸੌਂ ਜਾਓ ਮੇਰਾ ਪੁੱਤ, ਸੌਂ ਜਾਓ, ਛੁਈਆਂ ਕਰ ਲਓ। ਨਾ ਜੀ ਨਾ, ਨਹੀਂ ਨੀਂਦ ਆਉਣ ਡਈ, ਦਿਨੇ ਜ਼ਿਆਦਾ ਸੁੱਤਾ ਅੱਜ ਲੱਗਦਾ ਏ। ਫਤਿਹ ਹੁਣ ਸੋਵਾਂ ਤੇ ਕਹੋ ਠੀਕ ਆ ਫਿਰ, ਗੁੱਡ ਨਾਈਟ ਕਹਿ ਦਿਓ ਸਾਰਿਆਂ ਨੂੰ। ਹੈਂ? ਨਾ ਜੀ ਨਾ, ਗੁੱਡ ਨਾਈਟ ਵਾਲਾ ਕੋਈ ਚਾਂਸ ਹੀ ਨਹੀਂ ਹੈਗਾ ਜੇ। ਹੁਣ ਕੇਕ ਕੂਕ ਵੀ ਖਾ ਲਿਆ ਅਜੇ ਵੀ।
ਮੈਂ ਕਿੱਥੋਂ ਖਾਣਾ।
ਉਹ ਤਾਂ ਕਹਿ ਦੋ ਕਿ ਸੌਂ ਜਾਓ ਹੁਣ, ਕਹਿ ਮੈਂ ਸੌਣ ਲੱਗਾ ਹੁਣ। ਕਹਿ ਚਲੋ ਠੀਕ ਆ, ਬਾਏ ਬਾਏ, ਕਹਿ ਬਾਏ ਬਾਏ, ਕਹਿ ਮੈਂ ਸੌਣ ਲੱਗਾ, ਮੈਂ ਸਵੇਰੇ ਮਿਲੂੰਗਾ ਤੁਹਾਨੂੰ।
ਚਲੋ ਠੀਕ ਹੈ, ਫਿਰ ਮਿਲਦੇ ਆ ਤੁਹਾਨੂੰ ਨਵੀਂ ਵੀਡੀਓ ਨਾਲ। ਵਲੌਗ ਵਧੀਆ ਲੱਗਾ ਤੇ ਕਮੈਂਟ ਜ਼ਰੂਰ ਕਰਿਓ ਤੇ Kiran ਨੂੰ ਆਪਾਂ ਗਿਫਟ ਦੇਵਾਂਗੇ ਸਵੇਰੇ, ਤੇ ਨੈਕਸਟ ਵਲੌਗ ਜ਼ਰੂਰ ਦੇਖਿਓ। ਤੇ ਜਿਹਨਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ। ਤੇ ਇੱਧਰ ਵੇਲੇ ਭਲਵਾਨ ਸਾਡਾ। ਹਾਂਜੀ ਭਾਜੀ, ਫਤਿਹ ਜੀ, ਫਤਿਹ। ਕਾਂਟੂ ਬੰਦ ਕਰ ਹੁਣ ਇਹਦੇ, ਕਾਂਟੂ ਬੰਦ ਕਰ ਪਹਿਲਾਂ, ਫਿਰ ਸੌਣਾ ਇਹਨੂੰ। ਕਾਂਟੂ ਬੰਦ ਕਰ ਦਈਏ ਫਤਿਹ? ਕਾਂਟੂ ਬੰਦ ਕਰ ਦਈਏ? ਕਾਂਟੂ, ਕਾਂਟੂ ਬੰਦ ਕਰ ਦਈਏ? ਕਾਂਟੂ, ਕਾਂਟੂ ਬੰਦ ਕਰ ਦਈਏ? ਦੱਸ, ਕਾਂਟੂ ਬੰਦ ਕਰ ਦਈਏ? ਕਰਤੇ ਬੰਦ ਉਧਰ ਕਾਂਟੂ। ਓਕੇ ਬਾਬਾ।